ਸਤਿ ਸ਼੍ਰੀ ਅਕਾਲ ਜੀ ਮੇਰੀ ਸਾਰੀ YouTube family ਨੂੰ। ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਮੈਂ ਤੁਹਾਨੂੰ ਆਪਣਾ ਗਾਰਡਨ ਦਿਖਾਉਣ ਲੱਗੀ ਹਾਂ ਤੇ ਨਾਲ ਹੀ ਕੁਝ ਆਪਣੀਆਂ ਸਬਜ਼ੀਆਂ ਦਿਖਾਉਂਗੀ ਜਿਹੜੀਆਂ ਲੱਗਣੀਆਂ ਸ਼ੁਰੂ ਹੋ ਗਈਆਂ, ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਥੋੜੀ ਜੀ ਜਾਣਕਾਰੀ ਦੇਵਾਂਗੇ ਜਿੰਨੀ ਕੁ ਮੈਨੂੰ ਹੈਗੀ ਆ ਆਪਣੇ 3-4 ਸਾਲ ਦੇ ਜਿਹੜਾ ਤਜਰਬਾ ਆ ਮੇਰਾ ਸਬਜ਼ੀਆਂ ਲਗਾਉਣ ਦਾ ਛੱਤ ਤੇ। ਇਹ ਤੁਸੀਂ ਦੇਖ ਸਕਦੇ ਹੋ, ਇੱਧਰ ਮੇਰੇ ਚੱਪਣ ਕੱਦੂ ਲੱਗਣੇ ਸ਼ੁਰੂ ਹੋ ਗਏ ਚੁੱਕੇ ਆ ਤੇ ਬਿਲਕੁਲ ਪਿਓਰ ਆਰਗੈਨਿਕ ਕੱਦੂ ਆ। ਇਹਨਾਂ ਦੇ 1 ਵੀ ਪਰਸੈਂਟ ਜਿਹੜਾ ਕੈਮੀਕਲ ਨਹੀਂ ਵਰਤਿਆ ਗਿਆ ਕਿਸੇ ਵੀ ਤਰ੍ਹਾਂ ਦਾ। ਇੱਧਰ ਤੁਸੀਂ ਦੇਖ ਸਕਦੇ ਹੋ, ਆਪਣੇ ਆਪ ਹੀ ਇਹਨਾਂ ਨਾਲ ਪੋਲੀਨੇਸ਼ਨ ਹੋਇਆ। ਆਪਾਂ ਕੋਈ ਵੀ ਇਹਨਾਂ ਦੇ ਵਿੱਚ ਡੁਪਲੀਕੇਟ ਪੋਲੀਨੇਸ਼ਨ ਨਹੀਂ ਕੀਤਾ। ਸਾਰੀਆਂ ਚੀਜ਼ਾਂ ਆਰਗੈਨਿਕ ਤੌਰ ਤੇ ਹੀ ਹੋ ਰਹੀਆਂ ਨੇ। ਇੱਧਰ ਤੁਸੀਂ ਦੇਖ ਸਕਦੇ ਹੋ, ਟਮਾਟਰ ਵੀ ਲੱਗਣੇ ਸ਼ੁਰੂ ਹੋ ਗਏ ਆ। ਤੇ ਹੁਣ ਮੈਂ ਤੁਹਾਨੂੰ ਜਿਹੜੇ ਜ਼ੁਕੀਨੀ ਆ ਉਹ ਦਿਖਾਨੀ ਆ। ਇਹ ਵੀ ਸਾਰੇ ਇੱਧਰ ਦੇਖੋ ਚੱਪਣ ਕੱਦੂ ਹੀ ਲੱਗੇ ਹੋਏ ਆ। ਤੇ ਇੱਧਰ ਤੁਸੀਂ ਦੇਖ ਸਕਦੇ ਹੋ, ਜੇ ਕੈਮਰੇ ਦੇ ਵਿੱਚ ਦਿਖਾਈ ਦੇ ਰਹੇ ਹੋਣ, ਇਹ ਤੁਸੀਂ ਦੇਖੋ ਮੇਰੇ ਜ਼ੁਕੀਨੀ ਲੱਗੇ ਹੋਏ ਆ। ਇਹ ਹਰੇ ਵਾਲਾ ਜ਼ੁਕੀਨੀ ਆ। 6-7 ਇਸੇ ਤਰ੍ਹਾਂ ਜ਼ੁਕੀਨੀ ਜਿਹੜੇ ਲੱਗ ਚੁੱਕੇ ਨੇ ਹੁਣ ਤੱਕ। ਤੇ ਇਹ ਮੈਂ ਮਿਰਚਾਂ ਦੀ ਕੁਛ ਜਿਹੜੀ ਪਨੀਰੀ ਆ, ਉਹਨਾਂ ਨੂੰ ਇਸ ਤਰ੍ਹਾਂ ਛੋਟੇ-ਛੋਟੇ ਗਮਲਿਆਂ ਦੇ ਵਿੱਚ ਲਗਾ ਲਿਆ ਵਾ ਤੇ ਬਾਅਦ ਵਿੱਚ ਆਪਾਂ ਇਹਨਾਂ ਨੂੰ ਵੱਡੇ ਗਮਲੇ ਦੇ ਵਿੱਚ ਜਿਹੜਾ ਉਹ ਸ਼ਿਫਟ ਕਰ ਦੇਵਾਂਗੇ। ਇੱਧਰ ਤੁਸੀਂ ਦੇਖੋ ਜ਼ੁਕੀਨੀ ਦਾ ਸਾਈਜ਼ ਕਿੰਨਾ ਵਧੀਆ ਹੋ ਚੁੱਕਾ ਆ। 5-6 ਦਿਨ ਤੱਕ ਇਹ ਖਾਣ ਯੋਗ ਹੋ ਜਾਣਾ। ਤੇ ਜਦੋਂ ਤੁਸੀਂ ਕੋਈ ਵੀ ਜਿਹੜਾ ਸਬਜ਼ੀ ਦਾ ਪਲਾਂਟ ਲਗਾਉਂਦੇ ਹੋ, ਜੇ ਤੁਸੀਂ ਵੱਡਾ ਗਰੋ ਬੈਗ ਦੇਖੋ, ਇਹ ਮੇਰਾ 18 ਬਾਈ 18 ਦਾ ਗਰੋ ਬੈਗ ਆ। ਇਹਦੇ ਵਿੱਚ ਮੈਂ 7 ਤੋਂ 8 ਜਿਹੜੀਆਂ ਉਹ ਫਲੀਆਂ ਦੇ ਬੂਟੇ ਲਗਾਏ ਹੋਏ ਆ। ਜਿੰਨਾ ਤੁਸੀਂ ਵੱਡਾ ਗਰੋ ਬੈਗ ਲੈਂਦੇ ਹੋ, ਓਨਾ ਹੀ ਤੁਹਾਨੂੰ ਜਿਹੜਾ ਰਿਜ਼ਲਟ ਵਾ ਉਹ ਵਧੀਆ ਮਿਲੂਗਾ। ਇਹਦੇ ਵਿੱਚ ਵੀ 9-10 ਫਲੀਆਂ ਦੇ ਜਿਹੜੇ ਲੱਗੇ ਹੋਏ ਨੇ ਬੂਟੇ ਮੈਂ ਲਗਾਏ ਨੇ। ਇੱਧਰ ਇਹ ਵੀ 18 ਬਾਈ 18 ਦਾ ਗਰੋ ਬੈਗ ਆ। ਇਹਦੇ ਵਿੱਚ ਮੈਂ 10 ਟਮਾਟਰ ਦੇ ਸੀਡ ਲਗਾਏ ਹੋਏ, ਯੈਲੋ ਕਲਰ ਦੇ ਟਮਾਟਰ। ਤੇ ਇੱਧਰ ਆਪਾਂ ਕੁਝ ਸਵੀਟ ਕੋਰਨ ਬੀਜੇ ਹੋਏ ਆ ਤੇ ਕੁਝ ਆਪਾਂ ਬੇਬੀ ਕੋਰਨ ਲਗਾਏ ਹੋਏ ਆ, ਜੋ ਕੁਛ ਤਾਂ ਉੱਗੇ ਆਏ ਆ ਤੇ ਕੁਛ ਹਜੇ ਜਿਹੜੇ ਉਹ ਨਹੀਂ ਉੱਗੇ। ਇੱਧਰ ਆਪਾਂ ਤੁਹਾਨੂੰ ਦਿਖਾਉਂਦੇ ਆ ਜ਼ੁਕੀਨੀ। ਇਹ ਵਾਲੇ ਵੀ ਹਰੇ ਤਿੰਨ ਬੂਟੇ ਮੈਂ ਇਸ ਤਰ੍ਹਾਂ ਲਗਾਏ ਹੋਏ ਆ। ਕੋਈ ਵੀ ਘਾਹ ਫੂਸ ਜਿਹੜਾ ਉੱਗ ਰਿਹਾ ਆ ਤੁਹਾਡੇ ਕਿਆਰੀ ਦੇ ਵਿੱਚ, ਉਹਨੂੰ ਤੁਸੀਂ ਨਾਲੋਂ ਨਾਲ ਇਸ ਤਰ੍ਹਾਂ ਪੱਟਦੇ ਜਾਓ ਤੇ ਜਿਹੜੀ ਮਿੱਟੀ ਆ ਉਹਨੂੰ ਤੁਸੀਂ ਥੋੜੀ ਥੋੜੀ ਹਲਕੀ ਹਲਕੀ ਗੁਡਾਈ ਜਿਹੜੀ, ਜਦੋਂ ਵੀ ਤੁਹਾਡੇ ਕੋਲ ਟਾਈਮ ਲੱਗਦਾ ਆ, ਉਹਦੀ ਤੁਸੀਂ ਇਸ ਤਰ੍ਹਾਂ ਨਾਲੋਂ ਨਾਲ ਗੁਡਾਈ ਜਿਹੜੀ ਉਹ ਕਰਦੇ ਜਾਓ, ਤਾਂ ਕਿ ਜਿਹੜਾ ਘਾਹ ਫੂਸ ਵਗੈਰਾ ਵਾ ਉਹ ਆਪਾਂ ਜਿਹੜਾ ਨਿਊਟ੍ਰੀਸ਼ਨ ਦਿੰਨੇ ਆ ਪਲਾਂਟ ਨੂੰ, ਉਹ ਨਾ ਲਵੇ। ਤੇ ਤੁਸੀਂ ਹਲਕੀ ਹਲਕੀ ਗੁਡਾਈ ਜਦੋਂ ਹੀ ਤੁਹਾਡਾ ਟਾਈਮ ਲੱਗਦਾ, ਚਾਹੇ ਤਾਂ ਤੁਸੀਂ ਹੱਥ ਨਾਲ ਵੀ ਕਰ ਸਕਦੇ ਹੋ, ਕਿਉਂਕਿ ਜਿਨ੍ਹਾਂ ਨੂੰ ਗਾਰਡਨਿੰਗ ਦਾ ਸ਼ੌਂਕ ਹੁੰਦਾ ਉਹਨਾਂ ਨੂੰ ਤਾਂ ਮਿੱਟੀ ਦੇ ਵਿੱਚ ਹੱਥ ਮਾਰਨੇ ਵੈਸੇ ਹੀ ਵਧੀਆ ਲੱਗਦੇ ਆ। ਤੇ ਜੇ ਤੁਸੀਂ ਹੱਥ ਨਾਲ ਨਹੀਂ ਕਰ ਸਕਦੇ ਤਾਂ ਤੁਸੀਂ ਕੋਈ ਖੁਰਪਾ ਵਗੈਰਾ ਲੈ ਸਕਦੇ ਹੋ। ਇਹ ਵੀ ਮੈਂ ਇੱਧਰ ਮੇਰੀਆਂ ਕੁਝ ਵੇਲਾਂ ਲੱਗੀਆਂ ਹੋਈਆਂ ਕੱਦੂ ਘੀਏ ਦੀਆਂ, ਪਤਾ ਨਹੀਂ ਕੱਦੂ ਆ ਜਾਂ ਦੂਸਰਾ ਗੋਲ ਘੀਆ ਵਾ, ਵੱਡੇ ਹੋਣਗੇ ਤਾਂ ਪਤਾ ਲੱਗਣਾ। ਤੇ ਇਹ ਕੁਝ ਫਲੀਆਂ ਦੇ ਬੂਟੇ ਲੱਗੇ ਹੋਏ ਆ।
ਜਦੋਂ ਤੁਹਾਡੇ ਵੇਲਾਂ ਇਸ ਤਰ੍ਹਾਂ ਐਡੇ ਐਡੀਆਂ ਵੱਡੀਆਂ ਹੋ ਜਾਂਦੀਆਂ ਆ, ਲਗਭਗ 2 ਕੁ ਫੁੱਟ ਦੇ ਮੇਰੇ ਜਿਹੜੇ ਇਹ ਹੋ ਚੁੱਕੇ ਨੇ ਟਮਾਟਰ ਦੇ ਬੂਟੇ, ਇਹਨੂੰ ਮੈਂ ਇਸ ਤਰ੍ਹਾਂ ਦੇਖੋ ਸਟਿੱਕ ਲਗਾ ਦਿੱਤੀਆਂ ਆ ਤੇ ਇਹ ਮੈਂ ਹੁਣ ਇਹਨਾਂ ਨੂੰ ਬੇਲਾਂ ਨੂੰ ਇਹਦੇ ਨਾਲ ਬੰਨ੍ਹ ਦੂੰਗੀ ਤਾਂ ਕਿ ਇਹਨਾਂ ਨੂੰ ਸਪੋਰਟ ਜਿਹੜੀ ਉਹ ਮਿਲ ਸਕੇ ਵੇਲਾਂ ਨੂੰ, ਕਿਉਂਕਿ ਜੇ ਆਪਾਂ ਨਹੀਂ ਲਗਾਵਾਂਗੇ ਤੇ ਇਹਨਾਂ ਨੇ ਟੋਕਰੀਆਂ ਦੇ ਵਿੱਚ ਫਿਰ ਇੱਧਰ ਉੱਧਰ ਤੁਰੇ ਫਿਰਨਾ। ਜੇ ਇਹ ਵਾਲੇ ਸ਼ਿਮਲਾ ਮਿਰਚਾਂ ਦੇ ਬੂਟੇ ਮੈਂ ਟੋਕਰੀਆਂ ਦੇ ਵਿੱਚ ਦੋ ਦੋ ਲਗਾਏ ਹੋਏ ਆ, ਇਸ ਤੋਂ ਜ਼ਿਆਦਾ ਤੁਸੀਂ ਬੂਟੇ ਨਾ ਲਗਾਓ, ਕਿਉਂਕਿ ਜਿੰਨੇ ਆਪਾਂ ਜ਼ਿਆਦਾ ਬੂਟੇ ਲਗਾਵਾਂਗੇ ਉਹ ਫਿਰ ਨਿਊਟ੍ਰੀਸ਼ਨ ਵਾਸਤੇ ਫਾਈਟ ਕਰਨਗੇ ਆਪਸ ਵਿੱਚ, ਤੇ ਜਿਹੜਾ ਕਮਜ਼ੋਰ ਬੂਟਾ ਹੋਊਗਾ ਉਹ ਬਿਲਕੁਲ ਵੀ ਗਰੋਥ ਨਹੀਂ ਕਰੂਗਾ, ਉਹਨੇ ਫਿਰ ਜ਼ਿਆਦਾ ਕਮਜ਼ੋਰ ਹੋ ਜਾਣਾ। ਜਿਹੜਾ ਇੱਕ ਵਾਰੀ ਛੋਟਾ ਰਹਿ ਗਿਆ ਤੇ ਜਿਹੜਾ ਜ਼ਿਆਦਾ ਵੱਡਾ ਹੋ ਗਿਆ ਉਹਨੇ ਫਿਰ ਵੱਧਦਾ ਜਾਣਾ ਤੇ ਦੂਜੇ ਨੂੰ ਨਿਊਟ੍ਰੀਸ਼ਨ ਜਿਹੜਾ ਉਹ ਪੂਰਾ ਨਹੀਂ ਮਿਲਣਾ। ਇੱਧਰਲੀ ਸਾਈਡ ਤੁਸੀਂ ਦੇਖ ਸਕਦੇ ਹੋ, ਮੇਰੀ ਪਾਲਕ ਨੂੰ ਥੋੜ੍ਹਾ ਪਾਣੀ ਦੇਣ ਵਾਲਾ ਸੀ, ਇਸ ਕਰਕੇ ਥੋੜ੍ਹੇ ਇੱਦਾਂ ਕੁਮਲਾ ਗਏ ਆ ਤੇ ਹੁਣ ਮੈਂ ਪਾਣੀ ਇਹਨਾਂ ਨੂੰ ਦੇ ਦਿੱਤਾ ਵਾ। ਇੱਧਰ ਮੈਂ ਭਿੰਡੀਆਂ ਦੇ ਬੂਟੇ ਲਗਾਏ ਹੋਏ ਨੇ ਕੁਛ, ਲਗਭਗ ਟੋਕਰੀ ਦੇ ਵਿੱਚ ਦੋ ਤੋਂ ਤਿੰਨ ਮੈਂ ਲਗਾਏ ਹੋਏ ਆ ਤੇ ਇੰਨੇ ਹੀ ਮੈਂ ਮਿਰਚਾਂ ਦੇ ਬੂਟੇ ਲਗਾਏ ਆ ਤੇ ਇੰਨੇ ਹੀ ਮੈਂ ਲਗਾਏ ਆ। ਇਹ ਦੂਸਰੇ ਵਿੱਚ ਮੇਰੇ ਕੋਲ ਤਰਾਂ ਦੀਆਂ ਵੇਲਾਂ ਕੁਛ ਲੱਗੀਆਂ ਹੋਈਆਂ ਆ। ਕਈ ਮੇਰੇ ਭੈਣ ਭਰਾ ਮੈਨੂੰ ਪਿੰਡ ਦੇ ਵਿੱਚ ਕਹਿ ਦਿੰਦੇ ਆ ਕਿ ਤੁਸੀਂ ਜਿੰਨਾ ਇਹਨਾਂ 'ਤੇ ਖਰਚਾ ਕੀਤਾ ਵਾ, ਇੰਨੇ ਦੇ ਵਿੱਚ ਤਾਂ ਤੁਹਾਡੀ 6 ਮਹੀਨੇ ਦੀ ਸਬਜ਼ੀ ਆ ਜਾਣੀ ਆ। ਪਰ ਮੇਰੀ ਆਪਣੀ ਸੋਚਣੀ ਆ, ਚਲੋ ਉਹਨਾਂ ਦੀ ਆਪਣੀ ਸੋਚਣੀ ਹੋਊਗੀ। ਮੈਨੂੰ ਲੱਗਦਾ ਆ ਵੀ ਜਿਹੜਾ ਸਕੂਨ ਆਪਾਂ ਨੂੰ ਇਸ ਆਪਣੇ ਖੇਤ ਵਿੱਚ ਆਣ ਕੇ ਮਿਲਦਾ ਜਾਂ ਇਹਨਾਂ ਸਬਜ਼ੀਆਂ ਨੂੰ ਦੇਖ ਕੇ ਮਿਲਦਾ ਜਿਨ੍ਹਾਂ ਨੂੰ ਆਪਾਂ ਆਪਣੇ ਹੱਥੀਂ ਉਗਾਇਆ ਵਾ, ਉਹ ਐਕਸਪੀਰੀਅੰਸ ਸਿਰਫ ਆਪਾਂ ਹੀ ਕਰ ਸਕਦੇ ਹਾਂ, ਕਹਿਣ ਵਾਲੇ ਨਹੀਂ ਕਰ ਸਕਦੇ। ਕਿੰਨੀ ਇੱਥੇ ਸ਼ਾਂਤੀ ਹੁੰਦੀ ਹੈ ਸ਼ਾਮ ਦੇ ਟਾਈਮ ਜਦੋਂ ਆਪਾਂ ਆਉਂਦੇ ਹਾਂ, ਇਹਨਾਂ ਪੌਦਿਆਂ ਨੂੰ ਆਪਾਂ ਦੇਖਦੇ ਹਾਂ, ਵੱਧਦੇ ਹੋਏ ਦੇਖਦੇ ਹਾਂ। ਪਹਿਲਾਂ ਆਪਾਂ ਇੱਕ ਬੀਜ ਗਰੋ ਕਰਦੇ ਹਾਂ, ਜਦੋਂ ਉੱਗ ਆਉਂਦਾ ਵਾ ਤੇ ਛੋਟੇ ਬੇਬੀ ਦੀ ਤਰ੍ਹਾਂ ਆਪਾਂ ਉਹਨੂੰ ਪਾਲਦੇ ਹਾਂ, ਉਹਦੀ ਕੇਅਰ ਕਰਦੇ ਹਾਂ, ਹੈ ਨਾ। ਤੇ ਮਤਲਬ ਉਹ ਜੋ ਫੀਲ ਹੁੰਦਾ ਉਹ ਸਿਰਫ ਇੱਕ ਜਿਹੜਾ ਗਾਰਡਨਿੰਗ ਕਰਦਾ ਉਹੀ ਮਹਿਸੂਸ ਕਰਦਾ, ਦੂਜਾ ਉਸ ਚੀਜ਼ ਨੂੰ ਮਹਿਸੂਸ ਨਹੀਂ ਕਰ ਸਕਦਾ। ਮੇਰਾ ਐਸਾ ਮੰਨਣਾ ਆ। ਬਾਕੀ ਚਲੋ ਆਪਾਂ ਸਾਰੀ ਤਾਂ ਪੂਰਤੀ ਨਹੀਂ ਕਰ ਸਕਦੇ ਇਹਦੇ ਵਿੱਚ, ਇੰਨੀ ਸਬਜ਼ੀ ਦੇ ਵਿੱਚ ਜਿੰਨਾ ਆਪਣਾ ਘਰ ਨੂੰ ਇੱਕ ਚਾਹੀਦੀ ਹੁੰਦੀ ਸਬਜ਼ੀ ਓਨੀ ਤਾਂ ਨਹੀਂ ਉਗਾ ਸਕਦੇ, ਪਰ ਕੁਛ ਨਾ ਕੁਛ ਪਿਓਰ ਔਰਗੈਨਿਕ ਦਾ ਟੇਸਟ ਜ਼ਰੂਰ ਆਪਾਂ ਨੂੰ ਕਰਨ ਨੂੰ ਮਿਲ ਜਾਂਦਾ। ਇਹ ਇੱਕ ਡਰੰਮ ਆ ਤੇ ਡਰੰਮ ਦੇ ਵਿੱਚ ਮੈਂ ਦੋ ਘੀਏ ਦੀਆਂ ਵੇਲਾਂ ਲਗਾਈਆਂ ਸੀ ਤੇ ਇਹ ਇੱਕ ਰਾਮਾ ਤੋਰੀ ਦੀ ਵੇਲ ਇਹਦੇ ਵਿੱਚ ਆਪਣੇ ਆਪ ਹੀ ਉੱਗਿਆ ਹੀ ਆ ਤੇ ਇਹਨੂੰ ਆਪਾਂ ਪੱਟ ਕੇ ਥੋੜ੍ਹਾ ਅਲੱਗ ਕਰ ਦੇਵਾਂਗੇ, ਨਹੀਂ ਤਾਂ ਫਿਰ ਉਹੀ ਗੱਲ ਹੋ ਜਾਊਗੀ, ਕਿਉਂਕਿ ਇਹ ਵੇਲਾਂ ਵੱਡੀਆਂ ਹੋ ਚੁੱਕੀਆਂ ਆ ਤੇ ਇਹਨੇ ਹੁਣ ਇਹਨੂੰ ਨਿਊਟ੍ਰੀਸ਼ਨ ਪੂਰਾ ਜਿਹੜਾ ਉਹ ਨਹੀਂ ਲੈਣ ਦੇਣਾ, ਇਸ ਕਰਕੇ ਇਹਨੇ ਕਮਜ਼ੋਰ ਹੀ ਰਹਿ ਜਾਣਾ।
ਇੱਧਰ ਤੁਸੀਂ ਦੇਖ ਸਕਦੇ ਹੋ, ਡਰੰਮ ਦੇ ਵਿੱਚ ਮੈਂ ਰਾਮਾ ਤੋਰੀ, ਖੀਰਾ, ਇਹ ਵੀ ਖੀਰਾ ਹੀ ਹੈ ਇੱਧਰ। ਇਹ ਕੁਛ ਹਦਵਾਣਾ ਤੇ ਕੁਛ ਖਰਬੂਜੇ ਦੇ ਬੀਜ ਲੱਗੇ ਹੋਏ ਆ। ਇਹ ਕਰੇਲਾ ਲੱਗਾ ਹੋਇਆ। ਇੱਧਰ ਮੇਰੀਆਂ ਤਰਾਂ ਮੈਂ ਕਾਫੀ ਸਾਰੀਆਂ ਲਗਾਈਆਂ ਹੋਈਆਂ। ਇਹ ਮੇਰੇ ਕਰੇਲਿਆਂ ਦੇ ਬੂਟੇ ਆ ਇੱਧਰ ਲੱਗੇ ਹੋਏ, ਇਹ ਲਗਭਗ 2 ਮਹੀਨੇ ਦੇ ਹੋ ਚੁੱਕੇ ਆ। ਇਹ ਮੈਂ ਕੁਛ ਇੱਧਰ ਪਨੀਰੀ ਲਗਾਈ ਆ। ਇਹ ਹੈਗਾ ਵਾ ਟਮਾਟਰ, ਚੈਰੀ ਟਮਾਟਰ, ਤੇ ਇਹ ਮੇਰੇ ਕੁਛ ਸੁਹਾਂਜਣੇ ਦੇ ਬੂਟੇ ਆ, ਮੈਂ ਆਨਲਾਈਨ ਮੰਗਵਾਏ ਸੀ ਬੀਜ, ਇਹਨਾਂ ਦੇ ਮੈਂ ਲਗਾ ਦਿੱਤੇ ਆ। ਤੇ ਇਹ ਵਾਲੀ ਹੈਗੀ ਆ ਗੋਲ ਮਿਰਚ। ਇੱਧਰ ਮੇਰੇ ਕੁਛ ਲੱਗੇ ਹੋਏ ਆਪਣੇ ਚੁਕੰਦਰ। ਉਮੀਦ ਕਰਦੀ ਹਾਂ ਕਿ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਊਗੀ। ਜੇ ਮੇਰੀ ਵੀਡੀਓ ਥੋੜ੍ਹੀ ਵੀ ਵਧੀਆ ਲੱਗੀ ਆ ਤਾਂ ਮੇਰੀ ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰੋ। ਨਵੇਂ ਨਵੇਂ ਜਿਹੜੇ ਯੂਟਿਊਬਰ ਮੇਰੇ ਭੈਣ ਭਰਾ ਆ ਰਹੇ ਆ, ਉਹਨਾਂ ਨੂੰ ਸਪੋਰਟ ਕਰੋ, ਕਿਉਂਕਿ ਪੁਰਾਣੇ ਯੂਟਿਊਬਰ ਕੋਈ ਵੀ ਆਪਾਂ ਨੂੰ ਸਬਸਕ੍ਰਾਈਬ ਨਹੀਂ ਕਰਦਾ ਨਵਿਆਂ ਨੂੰ, ਤੇ ਲਾਈਕ ਕਮੈਂਟ ਨਹੀਂ ਕਰਦੇ। ਜਿਹੜਾ ਵੀ ਕੋਈ ਵੱਡਾ ਯੂਟਿਊਬਰ ਤੁਸੀਂ ਕਦੀ ਵੀ ਨੋਟ ਕਰਿਓ, ਉਹ ਛੋਟੇ ਯੂਟਿਊਬਰਾਂ ਨੂੰ ਨਾ ਤਾਂ ਵੇਖਦੇ ਆ ਤੇ ਨਾ ਹੀ ਉਹਨਾਂ ਦੀ ਵੀਡੀਓ ਨੂੰ ਲਾਈਕ ਕਮੈਂਟ ਕਰਦੇ ਆ। ਤਾਂ ਜਿੰਨੇ ਵੀ ਮੇਰੇ ਭੈਣ ਭਰਾ ਮੈਨੂੰ ਦੇਖ ਰਹੇ ਆ ਜਾਂ ਜਿਨ੍ਹਾਂ ਨੂੰ ਸਹੀ ਲੱਗਦੀ ਹੈ ਮੇਰੀ ਗੱਲ, ਤੇ ਉਹ ਨਵੇਂ ਤੇ ਛੋਟੇ ਯੂਟਿਊਬਰਾਂ ਨੂੰ ਜਿੰਨਾ ਹੋ ਸਕੇ ਸਬਸਕ੍ਰਾਈਬ ਕਰੋ। ਤੇ ਇਹਦੇ ਨਾਲ ਹੀ ਮੈਂ ਵੀਡੀਓ ਦੀ ਇੱਥੇ ਹੀ ਸਮਾਪਤੀ ਕਰਦੀ ਹਾਂ। ਧੰਨਵਾਦ ਜੀ ਤੁਹਾਡਾ ਸਾਰਿਆਂ ਦਾ ਬਹੁਤ ਬਹੁਤ, ਜਿਨ੍ਹਾਂ ਨੇ ਵੀ ਮੈਨੂੰ ਕੀਮਤੀ ਸਮੇਂ ਦਿੱਤਾ। ਸਤਿ ਸ਼੍ਰੀ ਅਕਾਲ ਜੀ।